ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਛੋਟੀ ਜਿਹੀ ਵੀਡੀਓ ਲੈ ਕੇ ਆ ਰਹੇ ਹਾਂ, ਅਪਡੇਟ ਦੇਣੇ ਹੈਗੇ ਕੁਝ ਰੇਟਾਂ ਦੇ। ਬਹੁਤ ਅੱਛੇ ਰੇਟ ਆ ਗਏ ਹੈ ਨਵੇਂ, ਤੇ ਸਾਨੂੰ ਹੁੰਦਾ ਕਿ ਨਾਲ ਦੀ ਨਾਲ ਤੁਹਾਨੂੰ ਉਹ ਡਿਸਕਾਊਂਟ ਦੱਸ ਦਿੱਤਾ ਜਾਵੇ ਜੀ। ਲਓ, ਸਟਾਰਟ ਹੈ ਅੱਜ ਦੇ ਡਿਸਕਾਊਂਟ। ਰੇਟ ਨੋਟ ਕਰ ਲਓ। ਔਰ ਅਗਲੀ ਗੱਲ, ਕੈਮਰਾ ਨੇੜੇ ਲਿਆਓ ਜੀ। ਸਭ ਤੋਂ ਜ਼ਰੂਰੀ ਗੱਲ, ਇੱਕ ਪੈਸਾ ਵੀ ਦੁਕਾਨ ਤੇ ਰੇਟ ਨਹੀਂ ਘਟਾਇਆ ਜਾ ਰਿਹਾ, ਇਹ ਪਹਿਲਾਂ ਸਮਝ ਲਿਓ, ਕਿਉਂਕਿ ਰੇਟ ਫੁੱਲ ਖਿੱਚ ਦਿੱਤੇ। ਇਹ ਆ ਗਈ ਹੈ ਜੀ ਕਟਰਾਈ, 1.75 2-2 ਮੀਟਰ ਦਾ ਕੱਪੜਾ ਹੁੰਦਾ ਹੈ। ਇਸ ਤਰ੍ਹਾਂ ਵੀ ਤੁਹਾਨੂੰ ਇਹਦੇ ਚ ਡਿਜ਼ਾਈਨਿੰਗ ਦਿਸ ਜਾਣੀ ਹੈ। ਜੇ ਇਸ ਤਰ੍ਹਾਂ ਨਹੀਂ ਦਿਸ ਰਹੀ ਤਾਂ ਇਹਦੇ ਅੰਦਰਲੇ ਪਾਸੇ ਤੋਂ ਤੁਹਾਨੂੰ ਪਤਾ ਲੱਗ ਜਾਣਾ, ਆਹ ਡਿਜ਼ਾਈਨਿੰਗ ਹੈ ਅੰਦਰ ਕੱਪੜੇ 'ਚ। ਕਟਰਾਈ, 1.75 2-2 ਮੀਟਰ ਕੱਪੜਾ, ਨਾਲ ਬਾਟਮ ਵੀ ਇਸੇ ਕੱਪੜੇ ਦੀ। ਆਹ ਦੇਖੋ, ਕਟਰਾਈ ਦੀ ਹੀ ਬਾਟਮ। ਰੇਟ ਸੁਣਨ ਵਾਲੀ ਚੀਜ਼ ਹੈ ਜੀ, ਸਿਰਫ 300 ਰੁਪਏ ਦਾ ਸੂਟ, 300-300 ਦਾ ਸੂਟ ਹੈ ਜੀ। ਸਾਰੇ ਡਿਜ਼ਾਈਨ ਹੈਗੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ। ਆ ਦੇਖੋ ਕਿਆ ਡਿਜ਼ਾਈਨਿੰਗ ਹੈ ਜੀ। ਨੈਕਸਟ ਹੈ, ਇਹਦੇ ਵਿੱਚ ਆਲ ਓਵਰ ਵੀ ਹੈ, ਮੈਚਿੰਗਾਂ ਵੀ ਹੈ। ਠੀਕ ਹੈ ਜੀ। ਆ ਦੇਖੋ, ਆ ਸਾਰੇ ਡਿਜ਼ਾਈਨ ਮੈਚਿੰਗਾਂ ਵੀ ਹੈ, ਆਲ ਓਵਰ ਵੀ ਹੈ। ਅਗਰ ਲਿਆ ਆਲ ਓਵਰ ਸੂਟ ਇਹਦੇ ਵਿੱਚ ਤਾਂ ਨੋਟ ਕਰ ਲਿਓ, 400 ਰੁਪਏ ਦਾ ਆਲ ਓਵਰ ਪ੍ਰਿੰਟ ਸੂਟ ਆਣਾ ਹੈ, ਮੈਚਿੰਗ ਸੂਟ ਹੈ ਜੀ 300 ਰੁਪਿਆ। ਇਹ ਹੈ ਜੀ ਇਸ ਚੀਜ਼ ਦੇ ਰੇਟ। ਨੈਕਸਟ ਇੱਕ ਚੀਜ਼ ਹੋਰ ਦਿਖਾ ਦੇਵਾਂ, ਵੈਲਵਟ ਦੇ ਸੂਟ ਆਏ ਹੋਏ ਆ ਸਾਡੇ ਕੋਲ। ਸ਼ਾਇਦ ਕਿਸੇ ਨੇ ਇੰਸਟਾਗ੍ਰਾਮ ਤੇ ਜਾਂ ਸਟੇਟਸ ਤੇ ਦੇਖ ਲਿਆ ਸਾਡੇ, ਕਈਆਂ ਨੇ ਨਹੀਂ ਵੀ ਦੇਖਿਆ ਹੋਣਾ। ਬਹੁਤ ਹੀ ਸੋਹਣੇ ਸੂਟ ਹੈ, ਪ੍ਰਾਈਸ ਖਤਮ, ਜਿਹਨੂੰ ਕਹਿੰਦੇ ਆ ਖਤਮ ਰੇਟ, ਉਹ ਆ ਗਿਆ ਹੈ ਜੀ। ਫ੍ਰੀ ਸਾਈਜ਼ ਹੈ ਇਹਨਾਂ ਦੇ ਸਾਰਿਆਂ ਦੇ, ਫ੍ਰੀ ਸਾਈਜ਼ ਆ ਰਹੇ। ਆਹ ਡਿਜ਼ਾਈਨਿੰਗ ਆ। ਨੈਕਸਟ ਗੱਲ ਆ ਹੈ, 38 ਜਾਂ 39 ਇੰਚ ਇਸ ਸੂਟ ਦੀ ਲੰਬਾਈ ਹੈ ਸ਼ਰਟ ਦੀ, ਇਸ ਚੀਜ਼ ਨੂੰ ਨੋਟ ਕਰ ਲਿਓ ਜੀ। ਪ੍ਰਾਈਸ ਇਹਦਾ ਵੀ ਸੁਣ ਲਿਓ ਨਾਲ ਨਾਲ, 400 ਰੁਪਿਆ ਸਿਰਫ ਜੀ। ਅਗਰ ਕਿਤੇ ਰੇਟ ਇਹ ਮਿਲਦੇ ਆ ਤਾਂ ਵੀ ਦੱਸ ਦਿਓ। ਆ ਆ ਜਾਣਾ ਨਾਲ ਪਲਾਜ਼ੋ, ਇਹ ਆ ਗਿਆ ਜੀ ਨਾਲ ਸਟਾਲ। ਤੁਹਾਨੂੰ ਮੇਰੇ ਰੇਟਾਂ ਦੇ ਵਿੱਚ ਕੋਈ ਸ਼ੱਕ, ਕੋਈ ਫਰਕ ਤਾਂ ਦੱਸੋ, ਮੈਂ ਉਸ ਗੱਲ ਦੇ ਲਈ ਬੈਠਾ। ਕਲਰ ਬਹੁਤ ਸੋਹਣੇ ਆ ਰਹੇ ਆ, ਅਲੱਗ-ਅਲੱਗ ਕਲਰ ਆ ਰਹੇ ਆ ਜੀ। ਹਰ ਇੱਕ ਸੂਟ ਦੇ ਕਲਰ ਬਹੁਤ ਸੋਹਣੇ ਆ ਇਹਨਾਂ ਦੇ ਵਿੱਚ। ਆ ਦੇਖੋ, ਇਹ ਸਾਰੇ ਇਸੇ ਦੇ ਵਿੱਚ ਹੈ। ਟਾਈਮ ਮਿਲ ਨਹੀਂ ਰਿਹਾ ਦੁਕਾਨ ਤੇ, ਸਿਰਫ ਇਸੇ ਲਈ ਤੁਹਾਨੂੰ ਵੀਡੀਓ 'ਚ ਦੱਸ ਰਿਹਾ। ਮੈਂ ਕਿਹਾ ਚਲੋ ਦੱਸ ਦਈਏ, ਕਿਉਂਕਿ ਗਾਹਕ ਆ ਕਟਰਾਈ ਵਾਲੇ ਆ ਜਿਹੜੇ ਕਾਟਰੇਜ ਜਿਹਨੂੰ ਕਹਿੰਦੇ ਆ ਕਟਰਾਈ, ਇਹ ਸੂਟ 5-500 ਰੁਪਏ 'ਚ ਲੈ ਕੇ ਆ ਗਏ। ਅਸੀਂ ਕਰਨੇ ਹੁੰਦੇ ਤੁਹਾਡੇ ਫਾਇਦੇ। ਕਲਰ ਦੇਖੋ ਇਹਨਾਂ ਦੇ, ਬਹੁਤ ਸੋਹਣੇ ਕਲਰ ਹੈ ਜੀ, ਬਹੁਤ ਹੀ ਵਧੀਆ। ਨਾਲ ਹੀ ਦੇ ਦਈਏ ਤੁਹਾਨੂੰ ਵੈਲਵਟ ਦੇ ਸੂਟਾਂ ਦੀ ਖਾਸ ਆਫਰ। ਇਹ ਹੈ ਜੀ ਵੈਲਵਟ, ਉਹ ਸੀ ਕਟਰਾਈ, ਇਹ ਹੁੰਦੀ ਹੈ ਵੈਲਵਟ ਮੈਚਿੰਗ।
ਵੈਲਵਟ ਮੈਚਿੰਗ ਦਾ ਰੇਟ ਕਰ ਦਿੱਤਾ ਹੈ ਜੀ 200 ਰੁਪਿਆ। 200 ਰੁਪਏ ਦਾ ਸੂਟ, 160 ਸਲਵਾਰ, 160 ਸ਼ਰਟ। ਇਹ ਵੱਡੇ ਪਨੇ ਹੁੰਦੇ ਆ, ਹਰ ਕਿਸੇ ਦਾ ਸੂਟ ਬਣ ਰਿਹਾ। ਇਹ ਰੇਟ ਦੇਖ ਲਓ ਜੀ।
ਉਹ ਦੂਈ ਚੱਲਦੀ ਵੀਡੀਓ।
ਨੈਕਸਟ ਆ ਗਿਆ ਜੀ ਸ਼ਾਲ। ਗਰਮ ਸ਼ਾਲ ਹੈ ਜੀ, 150-150 ਰੁਪਏ ਦੇ ਵਿੱਚ। ਸ਼ਾਲ ਹੈ, ਸਟਾਲ ਨਹੀਂ, ਇਹ ਨੋਟ ਕਰ ਲਿਓ ਜੀ। 150 ਰੁਪਏ 'ਚ ਚੈੱਕ ਸੂਟ ਮਿਲ ਜਾਣਾ। ਜੇ ਤਿੰਨ ਸੂਟ ਲੈਣੇ ਹੋਏ ਤਾਂ 133 ਦੇ ਹਿਸਾਬ ਨਾਲ ਵੀ ਦਊਂਗਾ। ਆਹ ਸ਼ਾਲ ਹੈਗਾ ਹੈ ਜੀ 300-300 ਰੁਪਏ ਦਾ। ਇਹ ਹੈ ਜੀ ਛੋਟੀ ਜਿਹੀ ਵੀਡੀਓ, ਰੇਟ ਨੋਟ ਕਰ ਲਓ, ਨਵੇਂ ਰੇਟ ਫਿਰ ਕੋਈ ਦੱਸਾਂਗੇ ਜੀ। ਧੰਨਵਾਦ।